ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਦੇਵਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਦੇਵਮਾਨ ਜਿੰਦਾਬਾਦ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ, ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ, ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹਾਂ ਕਿ ਇੱਕੀ ਦਸੰਬਰ ਨੂੰ ਨਗਰ ਪੰਚਾਇਤ ਦੀਆਂ ਚੋਣਾਂ ਨੇ ਜੋ ਹੋਣ ਜਾ ਰਹੀਆਂ ਹਨ, ਉੱਥੇ ਹੀ ਅੱਜ ਭਾਦਸੋਂ ਵਿੱਚ ਆਮ ਆਦਮੀ ਪਾਰਟੀ
ਵਿਧਾਇਕ ਨਾਲ ਕਰਾਂਗੇ, ਕਿਉਂਕਿ ਗਿਆਰਾਂ ਉਮੀਦਵਾਰ ਨੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਭਾਦਸੋਂ ਦੇ ਵਿੱਚ ਉਤਾਰੇ ਗਏ ਨੇ।
ਮੁੱਖ ਚੋਣ ਦਫ਼ਤਰ ਦਾ ਉਦਘਾਟਨ ਸਰਦਾਰ ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਨਾਭਾ ਵੱਲੋਂ ਕੀਤਾ ਗਿਆ।
ਗਿਆਰਾਂ ਉਮੀਦਵਾਰਾਂ ਦਾ ਦਫ਼ਤਰ ਜਿਹੜਾ ਉਦਘਾਟਨ ਕੀਤਾ ਗਿਆ,
ਲਾਈਵ ਤਸਵੀਰਾਂ ਇੰਡੀਅਨ ਟੀਵੀ ਨਿਊਜ਼ ਤੇ ਤੁਸੀਂ ਦੇਖ ਸਕਦੇ ਹੋ।
ਜੀ ਜੀ ਬਿਲਕੁਲ ਜੀ, ਅੱਜ ਨਾਭਾ ਦੇ ਵਿੱਚ ਨਗਰ ਪੰਚਾਇਤ ਦੀ ਇਲੈਕਸ਼ਨ ਇੱਕੀ ਤਾਰੀਖ ਨੂੰ ਤੇ ਅੱਜ ਆਫੀਸ਼ੀਅਲੀ ਤੌਰ ਤੇ ਅਸੀਂ ਆਮ ਆਦਮੀ ਪਾਰਟੀ ਦੇ ਆਫਿਸ ਦਾ ਉਦਘਾਟਨ ਕੀਤਾ, ਜਿਹੜਾ ਕਿ ਗਿਆਰਾਂ ਉਮੀਦਵਾਰਾਂ ਦਾ ਸਾਂਝਾ ਆਫਿਸ ਹੈ ਜੀ। ਇੱਥੋਂ ਸਾਰੀ ਮੀਟਿੰਗ ਹੋਏਗੀ ਔਰ ਆਪਣੇ ਤੌਰ ਤੇ ਵੀ ਜਿਹੜੇ ਉਮੀਦਵਾਰ ਨੇ ਆਪਣੇ ਆਪਣੇ ਵਾਰਡ ਦੇ ਵਿੱਚ ਆਪਣਾ ਜਿਹੜਾ ਸੈਮੀ ਆਫਿਸ ਖੋਲ੍ਹ ਸਕਦੇ ਆ ਤੇ ਬਹੁਤ ਹੀ ਉਤਸ਼ਾਹ ਹੈ ਜੀ। ਚਾਰੇ ਪਾਸੇ ਇਸ ਗੱਲ ਦੀ ਚਰਚਾ ਹੈ ਕਿ ਭਗਵੰਤ ਮਾਨ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ ਔਰ ਇਹ ਸਾਨੂੰ ਮੌਕਾ ਮਿਲਿਆ, ਨਿਰੋਲ ਆਮ ਆਦਮੀ ਪਾਰਟੀ ਦੀ ਇੱਕ ਟੀਮ ਚੁਣਨ ਦਾ ਮੌਕਾ ਮਿਲਿਆ ਚੋਣ ਨਿਸ਼ਾਨ ਝਾੜੂ ਤੇ। ਤੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਆਸ਼ੀਰਵਾਦ ਦਿਓ ਔਰ ਭਾਦਸੋਂ ਨੂੰ ਬਿਹਤਰ ਕਰਨ ਵਾਸਤੇ ਔਰ ਭਾਦਸੋਂ ਦੀ ਨਵੀਂ ਟੀਮ ਜਿਹੜੀ ਹੈ ਚੁਣਨ ਵਾਸਤੇ, ਜਿਹੜੀ ਨਗਰ ਪੰਚਾਇਤ ਭਾਦਸੋਂ ਦੇ ਵਿੱਚ ਹੁਣ ਸੇਵਾ ਨਿਭਾਏਗੀ, ਅਹ ਉਹਨਾਂ ਦਾ ਚੋਣ ਨਿਸ਼ਾਨ ਝਾੜੂ ਹੈ। ਇੱਕੀ ਤਰੀਕ ਨੂੰ ਸਾਰੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ।
ਬਿਲਕੁਲ, ਕਿਸ ਤਰ੍ਹਾਂ ਲੱਗ ਰਿਹਾ, ਹੋਰ ਪਾਰਟੀਆਂ ਵੀ ਚੋਣ ਮੈਦਾਨ ਦੇ ਵਿੱਚ ਨੇ, ਬੀਜੇਪੀ ਵੀ ਇਸ ਵਾਰ, ਅਕਾਲੀ ਦਲ ਵੀ ਆ, ਕਾਂਗਰਸ ਵੀ ਆ, ਆਮ ਆਦਮੀ ਪਾਰਟੀ ਹੈ, ਕਿਸ ਤਰ੍ਹਾਂ ਦਾ ਮੁਕਾਬਲਾ ਲੱਗ ਰਿਹਾ ਭਾਦਸੋਂ ਦੇ ਵਿੱਚ?
ਦੇਖੋ, ਜਿਹੜਾ ਮੈਨੂੰ ਲੱਗ ਰਿਹਾ ਜੀ ਅਹ ਕਿ ਲੋਕਾਂ ਨੇ ਅਹ ਪਹਿਲਾਂ ਸਾਰਿਆਂ ਦਾ ਦੇਖਿਆ, ਜਿਹੜਾ ਰਾਜ ਦੇਖਿਆ, ਅਕਾਲੀ ਦਲ ਦਾ ਵੀ ਦੇਖਿਆ ਹੋਇਆ, ਕਾਂਗਰਸ ਦਾ ਵੀ ਦੇਖਿਆ ਹੈ, ਬੀਜੇਪੀ ਦਾ ਵੀ ਦੇਖਿਆ ਹੈ। ਆਮ ਆਦਮੀ ਪਾਰਟੀ ਨੂੰ ਢਾਈ ਪੌਣੇ ਤਿੰਨ ਸਾਲ ਹੋਇਆ ਸਰਕਾਰ ਦੇ ਵਿੱਚ ਆਇਆ ਨੂੰ, ਸੱਤਾ ਦੇ ਵਿੱਚ ਆਇਆ ਨੂੰ। ਪਰ ਇਹ ਪਹਿਲੀ ਵਾਰੀ ਹੋ ਰਿਹਾ ਕਿ ਅ, ਆਮ ਆਦ- ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਇਹ ਇਲੈਕਸ਼ਨ ਹੋ ਰਹੀ ਹੈ। ਔਰ ਜਿਵੇਂ ਸਰਪੰਚੀ ਇਲੈਕਸ਼ਨ ਦੇ ਵਿੱਚ ਸੁਪੜਾ ਸਾਫ਼ ਕੀਤਾ, ਨੱਬੇ ਪਰਸੈਂਟ ਤੋਂ ਉੱਪਰ ਪੰਜਾਬ ਦੇ ਪਿੰਡਾਂ ਦੇ ਵਿੱਚ ਆਮ ਪਾਰਟੀ ਦੇ ਸਰਪੰਚ ਬਣੇ ਨੇ। ਔਰ ਹੁਣ ਕਾਰਪੋਰੇਸ਼ਨ, ਨਗਰ ਕੌਂਸਲ, ਨਗਰ ਪੰਚਾਇਤ ਔਰ ਬਾਹਰ ਇਲੈਕਸ਼ਨਾਂ, ਜਿਵੇਂ ਨਾਭਾ ਦੇ ਵਿੱਚ ਵੀ ਇੱਕ ਸੀਟ ਤੇ ਇਲੈਕਸ਼ਨ ਹੋ ਰਹੀ ਹੈ, ਚਾਰੇ ਪਾਸੇ ਆਮ ਪਾਰਟੀ ਦੀ ਹਵਾ ਹੈ ਜੀ। ਲੋਕ ਚਾਹੁੰਦੇ ਆ ਕਿ ਜਿਹਦੀ ਸਰਕਾਰ ਆ ਉਹਨੂੰ ਹੀ ਮੌਕਾ ਦਿੱਤਾ ਜਾਵੇ, ਆਪਣਾ ਦੂਜੇ ਨੂੰ ਮੌਕਾ ਦੇ ਕੇ ਕਾਹਨੂੰ ਟਾਈਮ ਖਰਾਬ ਕਰਨਾ ਜੀ। ਸੋ ਇਹ ਗੱਲ ਸਿੰਕ ਕਰ ਰਹੀ ਹੈ ਕਿ ਮੌਕੇ ਦੀ ਸਰਕਾਰ ਹੀ ਡਿਵੈਲਪਮੈਂਟ ਕਰ ਸਕਦੀ ਹੈ, ਮੌਕੇ ਦੀ ਸਰਕਾਰ ਹੀ ਬਿਹਤਰ ਕੰਮ ਕਰ ਸਕਦੀ ਹੈ, ਮੌਕੇ ਦੀ ਸਰਕਾਰ ਹੀ ਪੰਜਾਬ ਦੇ ਲੋਕਾਂ ਦੀ, ਭਾਦਸੋਂ ਲੋਕਾਂ ਦੀ ਸੇਵਾ ਕਰ ਸਕਦੀ ਹੈ।
ਬਿਲਕੁਲ, ਨਾਭਾ ਦੇ ਵਿਧਾਇਕ ਦਾ ਇੱਕੋ ਕਹਿਣਾ ਕਿ ਲੋਕ ਨੇ ਜਿਹੜੇ ਉਹ ਬਿਲਕੁਲ ਕਿਤੇ ਨਾ ਕਿਤੇ ਸਰਕਾਰ ਦੇ ਹੱਕ ਦੇ ਵਿੱਚ ਜ਼ਰੂਰ ਫਤਵਾ ਦੇਣਗੇ। ਕਹਿੰਦੇ ਕੰਮ ਸਰਕਾਰ ਤੱਕ ਹੁੰਦੇ ਨੇ, ਲੋਕ ਵੀ ਕਹਿੰਦੇ ਸਿਆਣੇ ਨੇ, ਪਰ ਇੱਕੀ ਤਰੀਕ ਨੂੰ ਜਦੋਂ ਵੋਟਾਂ ਪੈਣੀਆਂ ਨੇ, ਸ਼ਾਮ ਦਾ ਨਤੀਜਾ ਜਿਹੜਾ ਉਹ ਸਭ ਦੇ ਸਾਹਮਣੇ ਆ ਜਾਵੇਗਾ, ਜਿਹੜੇ ਵੋਟਰ ਨੇ ਉਹ ਕਿਸ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਆਪਣਾ ਫਤਵਾ ਦੇਣਗੇ। ਜੀ ਮੀਡੀਆ ਲਈ ਭਾਦਸੋਂ ਤੋਂ ਹਰਮੀਤ ਸਿੰਘ।
ਫੋਟੋ ਕਰਾ ਲਓ ਜੀ। ਆਓ ਜੀ ਸਾਰੇ
ਵੈਸੇ ਤਾਂ ਨਿਕਲਣ ਨਾਲ ਖਾਈ ਜਾਂਦੇ ਆ।
ਆ ਜਾਓ ਤੁਸੀਂ, ਆ ਜਾਓ।
ਆ ਕੈਂਡੀਡੇਟ ਫੋਟੋ ਕਰਾ ਲਓ ਸਾਰੇ ਕੈਂਡੀਡੇਟ। ਦੂਜਾ ਨੂੰ ਗੋਵਿੰਦਰ ਹੋਈ ਪਿੱਛੇ ਨੂੰ।
ਆ ਜਾਓ, ਆ ਜਾਓ ਮੰਮੀ ਹੈਗੇ ਜੀ, ਆ ਜਾਓ, ਆ ਜਾਓ, ਆ ਜਾਓ ਵਿੱਚ ਆ ਜਾਓ। ਤੁਸੀਂ ਵੀ ਨਾਲ ਆਓ ਭਾਈ ਸਾਹਿਬ, ਨਾਲ ਆ ਜਾਓ।
ਬੈਕ ਸਾਈਡ ਤੇ ਹੋ ਜਾਓ।
ਸਤਨਾਮ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸ੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਚੋਣ ਨਿਸ਼ਾਨ, ਚੋਣ ਨਿਸ਼ਾਨ, ਜਿੱਤੇਗਾ ਵੀ ਜਿੱਤੇਗਾ, ਝਾੜੂ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਝਾੜੂ ਵਾਲਾ ਜਿੱਤੇਗਾ। ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ।